Welcome to my channel Tasty and Healthy Home Food. ਅੱਜ ਮੈਂ ਫਰੈਂਡਸ ਤੁਹਾਡੇ ਨਾਲ ਸ਼ੇਅਰ ਕਰਾਂਗੀ ਬਹੁਤ ਹੀ ਟੇਸਟੀ ਅਦਰਕ ਤੇ ਲਾਲ ਮਿਰਚ ਦਾ ਅਚਾਰ। ਇਹਨੂੰ ਬਣਾਉਣਾ ਬਹੁਤ ਆਸਾਨ ਹੈ ਇਹ ਤੇ ਜਲਦੀ ਖਰਾਬ ਨਹੀਂ ਹੁੰਦਾ। ਇਹਨੂੰ ਬਣਾਉਣ ਲਈ ਆਪਾਂ ਇੱਕ ਚਮਚਾ ਸੌਂਫ, ਇੱਕ ਚਮਚ ਅਜਵਾਇਨ, ਦੋ ਚਮਚ ਰਾਈ, ਇੱਕ ਚਮਚ ਜੀਰਾ ਤੇ ਦੋ ਚਮਚ ਧਨੀਏ ਦੇ ਮਿਲਾਵਾਂਗੇ ਤੇ ਇਹਨੂੰ ਆਪਾਂ ਰੋਸਟ ਕਰ ਲਵਾਂਗੇ। ਰੋਸਟ ਕਰਨ ਤੋਂ ਬਾਅਦ ਆਪਾਂ ਇਹਨੂੰ ਬਰੀਕ ਪੀਸ ਲਵਾਂਗੇ ਤੇ ਨਾਲ ਹੀ ਆਪਾਂ ਤੇਲ ਵੀ ਗਰਮ ਕਰ ਲਵਾਂਗੇ। ਮੈਂ ਅਦਰਕ ਤੇ ਲਾਲ ਮਿਰਚ ਨੂੰ ਚੰਗੀ ਤਰ੍ਹਾਂ ਧੁੱਪ ਵਿੱਚ ਸੁਕਾ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਮਸਾਲਿਆਂ ਨੂੰ ਮੈਂ ਪੀਸ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਪਾਊਡਰ ਪਾਵਾਂਗੇ ਤਾਂ ਕਿ ਇਹਦਾ ਕਲਰ ਵੀ ਆ ਜਾਵੇ ਤੇ ਥੋੜ੍ਹਾ ਜਿਹਾ ਤਿੱਖਾਪਣ ਵੀ ਬਣਿਆ ਰਹੇ। ਤੇ ਇਹਦੇ ਵਿੱਚ ਆਪਾਂ ਹਲਦੀ, ਨਮਕ, ਮਿਰਚ ਤੇ ਅੰਬਚੂਰ ਪਾ ਕੇ ਤੇ ਤੇਲ ਨੂੰ ਗਰਮ ਕਰਕੇ ਆਪਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਤੇ ਇਸ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਇਹਦੇ ਵਿੱਚ ਆਪਾਂ ਦੋ ਚਮਚ ਸਿਰਕਾ ਪਾਵਾਂਗੇ। ਤੁਸੀਂ ਸਿਰਕੇ ਦੀ ਜਗ੍ਹਾ ਤੇ ਨਮਕ, ਨਿੰਬੂ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਸਾਰੇ ਅਚਾਰ ਨੂੰ ਕੱਚ ਦੇ ਜਾਰ ਵਿੱਚ ਪਾ ਲਵਾਂਗੇ ਤੇ ਇਹਨੂੰ ਬੰਦ ਕਰਕੇ ਆਪਾਂ ਦੋ ਤਿੰਨ ਦਿਨ ਲਈ ਰੱਖ ਦੇਵਾਂਗੇ ਤਾਂ ਜੋ ਮਸਾਲੇ ਚੰਗੀ ਤਰ੍ਹਾਂ ਅਦਰਕ ਤੇ ਮਿਰਚ ਵਿੱਚ ਮਿਕਸ ਹੋ ਜਾਣ ਤੇ ਤੁਹਾਡਾ ਅਦਰਕ ਦਾ ਅਚਾਰ ਖਾਣ ਲਈ ਬਿਲਕੁਲ ਰੈਡੀ ਹੈ। ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you for watching my channel.